ਧਨ ہماری ਲੂਟ تمہاری ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਲੂਟ تمہاری ਨਹੀਂ ਚਲੇਗੀ ਨਹੀਂ ਚਲੇਗੀ ਦੇਖੋ ਇਹਨੂੰ ਕੋਣ ਸਮਝਾਏਨ ਅਫਸਰੋ ਨੂੰ ਦਤ ਤੱਕ ਦਰਿਆ ਇਹ ਕਿਸੇ ਅਫਸਰ ਨੂੰ ਕੋਣ ਸਮਝਾਏ ਇਹ ਐਸੀ 60 ਟਰਾਲੀਆਂ ਖੜੀਆਂ ਨੇ 60 ਟਰਾਲੀਆਂ ਖੜੀਆਂ ਮਾਰੀ ਇਹ ਭੜੀ ਇਨ ਬਾਰੇ ਮਾਰ ਪੀਏ ਹਮ ਅੰਗਰੇਜ਼ ਬੁਰਾ ਹਵਾ ਦੰਦੇ ਨੇ ਕ ਮਾਰੋ ਜੋ ਗੋਲੀ ਮਾਰੋ ਵੇ ਮਾਰੋ ਭਾਈ ਮਾਰੋ ਗੋਲੀ ਮਾਰੋ ਅਰੇ ਮਾਰੋ ਕਾਹ ਬੰਦਾ ਮਾਰੋ ਗੋਲੀ ਮਾਰੋ ਕਮਸੇ ਬਾੜੀਆ ਮਾਰੋ ਗੋਲੀ ਮਾਰੋ ਹੱਦ ਹੋ ਗਈ ਯਾਰ ਮਾਰੋ ਗੋਲੀ ਕੋਈ ਵਿਚ ਬੜੇ ਦੀ ਕੋਈ ਖਾਓਗੇ ਕੀ ਤਾਰੇ ਕੋ ਮਾਰੋਗੇ ਕੀ ਤਾਰੇ ਕੋ ਰਹਿ ਜਾਂਦੇ ਹੋ ਇਹ ਸਰਕਾਰ ਬਚੀ ਹੈ ਆਹ ਯਾਰ ਉਹ ਜੀ ਆ ਮਸੇ ਅਰੇ ਦੇਖੋ ਬਰਾਦਰ ਅੱਜ ਚਾਲ ਵਗੇ ਲਗੇ ਪਾ ਲਈ ਦੀ ਏ ਅੱਜ ਸੋੜ ਲਾ ਲਈ ਦੀ ਚਾਲ ਵਗੇ ਲਗੇ ਪਾ ਲਈ ਦੀ ਫੋੜ ਫੋੜ ਕਰ ਰਹੇ ਹੋ 24 24 ਕਰਕੇ کہیں بیچ ਵਿਚ ਖੜਾ ਰਹੇ ਨੇ ਆਹ ਦੇਖੋ ਆ ਗਾ ਰਹੇ ਕਾ ਪਰ 29 ਤਰੀਕ ਤੇ ਕਰੀਏ ਟਰਾਲੀ ਜਿੱਦਾਂ ਅਰ ਫਿਰ ਕਹਿੰਦੇ ਯਾਰ ਅੰਦਰ ਲਿਜੂ ਕਰਦੇ ਫਿਰ ਕਹਿੰਦੇ ਸੜਕਾਂ 'ਤੇ ਬੈਠਦੇ ਆ